ਉਹਨੇ ਆਪਣੇ ਜੇਵਰ ਗਹਿਣੇ ਦੇ ਦਿੱਤੇ। ਮੈਂ ਬਹੁਤਾ ਟਾਈਮ ਨਹੀਂ ਲਾਉਂਦੀ, ਛੇਤੀ ਦਰਸ਼ਨ ਕਰਕੇ ਗੁਰੂ ਜੀ ਦੇ ਵਾਪਸ ਆ ਜਾਊ। ਇਉਂ ਮਿੰਨਤ ਤਰਲਾ ਕਰਦੀ ਹੈ ਜਿਹਦੇ ਅੰਦਰ ਗੁਰੂ ਦਾ ਪਿਆਰ ਹੈ। ਚੰਦੂ ਦੀ ਨੂੰਹ ਕੀ ਕਹਿੰਦੀ ਹੈ? ਸੁਣ ਵੇ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾ ਵੇ। ਸੁਣ ਵੇ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾ ਵੇ। ਮੈਨੂੰ ਪਹਿਰੇਦਾਰਾ ਵੇ। ਸੁਣ ਵੇ ਵੀਰਾ ਲੰਘ ਜਾਣ ਦੇ ਮੈਨੂੰ, ਸੁਣ ਵੇ ਵੀਰਾ
ਲੰਘ ਜਾਣ ਦੇ ਮੈਨੂੰ ਪਹਿਰੇਦਾਰਾਂ ਦੇ। ਸੁਣ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾਂ ਦੇ।
ਸੁਣ ਵੇ ਵੀਰਾ, ਸੁਣ ਵੇ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾ ਵੇ। ਸੁਣ ਵੇ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾ ਵੇ। ਮੈਨੂੰ ਪਹਿਰੇਦਾਰਾ ਵੇ। ਸੁਣ ਵੇ ਵੀਰਾ
ਲੰਘ ਜਾਣ ਦੇ ਮੈਨੂੰ ਪਹਿਰੇਦਾਰਾ। ਸੁਣ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾਂ ਦੇ। ਸੁਣ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾਂ ਦੇ।
ਸੁਣ ਵੇ ਵੀਰਾ ਲੰਘ ਜਾਣ ਦੇ, ਸੁਣ ਵੇ ਵੀਰਾ ਲੰਘ ਜਾਣ ਦੇ, ਸੁਣ ਵੇ ਵੀਰਾ ਲੰਘ ਜਾਣ ਦੇ, ਸੁਣ ਵੇ ਵੀਰਾ ਲੰਘ ਜਾਣ ਦੇ।
ਸੁਣ ਵੇ ਵੀਰਾ ਲੰਘ ਜਾਣ ਦੇ, ਸੁਣ ਵੇ ਵੀਰਾ ਲੰਘ ਜਾਣ ਦੇ, ਵੀਰਾ ਲੰਘ ਜਾਣ ਦੇ, ਸੁਣ ਵੇ ਵੀਰਾ ਲੰਘ, ਸੁਣ ਵੇ ਵੀਰਾ ਲੰਘ ਜਾਣ ਦੇ, ਸੁਣ ਵੇ ਵੀਰਾ ਲੰਘ ਜਾਣ ਦੇ, ਸੁਣ ਵੇ ਵੀਰਾ ਲੰਘ ਜਾਣ ਦੇ, ਸੁਣ ਵੇ ਵੀਰਾ ਲੰਘ ਜਾਣ ਦੇ।
ਸੁਣ ਵੇ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾ ਵੇ। ਸੁਣ ਵੇ ਵੀਰਾ, ਓ ਸੁਣ ਵੇ ਵੀਰਾ, ਤੂੰ ਸੁਣ ਵੇ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾ ਵੇ। ਸੁਣ ਵੇ ਵੀਰਾ ਮੈਨੂੰ ਪਹਿਰੇਦਾਰਾ ਵੇ।
ਲੰਘ ਜਾਣ ਦੇ ਮੈਨੂੰ ਪਹਿਰੇਦਾਰਾਂ, ਸੁਣ ਵੇ ਵੀਰਾ ਲੰਘ ਜਾਣ ਦੇ ਮੈਨੂੰ ਪਹਿਰੇਦਾਰਾਂ ਦੇ।
ਇਹ ਬੇਨਤੀਆਂ ਕਰਕੇ ਆਪਣੇ ਜੇਵਰ ਦਿੱਤੇ, ਆ ਗਈ। ਕੀ ਦੇਖਿਆ ਸਾਹਮਣੇ? ਸਾਰੀ ਸੰਗਤ ਗੱਜ ਕੇ ਆਖੋ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਫੇਰ ਆਖੋ, ਧੰਨ ਗੁਰੂ
ਅਰਜਨ ਦੇਵ ਜੀ। ਅਰਜਨ ਦੇਵ ਜੀ।
ਤੱਤੀ ਤਵੀ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਨੇ। ਸਰੀਰ ਤੇ ਗਰਮ ਰੇਤਾ ਪੈ ਰਿਹਾ ਤੇ ਜਦੋਂ ਦਰਸ਼ਨ ਕੀਤਾ ਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਸੱਚਾ ਬੈਰਾਗ ਤੇ ਸੱਚਾ ਪਿਆਰ ਸੀ ਚੰਦੂ ਨਾਂ ਦੀ ਉਹ ਬੀਬੀ ਦੇ ਅੰਦਰ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮਤਲਬੀ ਪਿਆਰ ਹੁੰਦਾ ਕਿਤੇ ਜਾਂਦੀ ਨੇੜੇ? ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਆਪ ਦੀ ਮੌਤ ਦਾ ਡਰ ਭੈ ਹੁੰਦਾ ਤੇ ਨੇੜੇ ਜਾਂਦੀ ਗੁਰੂ ਜੀ ਦੇ? ਨਹੀਂ। ਜਦੋਂ ਹੁਣ ਗੁਰੂ ਜੀ ਦੇ ਨੇੜੇ ਗਈ ਤੇ ਜਾ ਕੇ ਕੀ ਦੇਖਿਆ? ਮੁਖੋਂ ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ। ਮੁਖੋਂ ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ।